ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਕਿਸੇ ਦਾ ਪੁੰਨ ਹੋ ਜਾਵੇ। ਸਭ ਤੋਂ ਵੱਡਾ ਪੁੰਨ ਹੀ ਹੁੰਦਾ ਜੇ ਆਪਾਂ ਕਿਸੇ ਨਾਲ ਕਿਸੇ ਦਾ ਭਲਾ ਹੋ ਜੇ। ਤਾਂ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਜਿਹੜੇ ਭੈਣ ਭਾਈਆਂ ਦੀਆਂ ਨਸਾਂ ਬਲੋਕ ਹੋਈਆਂ, ਬਲੋਕ ਹੋ ਜਾਂਦੀਆਂ, ਕਈ ਵਾਰ ਨਹੀਂ ਪਤਾ ਲੱਗਦਾ। ਸਾਡੇ ਵੀ ਮੈਂਬਰ ਹੈਗਾ ਇੱਕ ਜਿਹਦੀ ਨਸ ਬਲੋਕ ਹੋ ਚੁੱਕੀ ਆ ਤੇ ਬਿਲਕੁਲ ਠੀਕ ਹੋ ਗਿਆ, ਇੱਕ ਨੋਰਮਲ ਦਵਾਈ ਨਾਲ ਠੀਕ ਹੋ ਗਿਆ। ਕਹਿੰਦੇ ਨੇ ਜੇ ਆਰਾਮ ਆਉਣਾ ਤਾਂ ਸਵਾਹ ਦੀ ਚੁਟਕੀ ਨਾਲ ਹੀ ਆ ਜਾਂਦਾ। ਇਹ ਦੇਖੋ, 5-5 ਹਜ਼ਾਰ ਦੀਆਂ ਸ਼ੀਸ਼ੀਆਂ ਸੀਗੀਆਂ ਜਿਹੜੀਆਂ, ਜਿਹਦੇ ਨਾਲ ਕੋਈ ਫਰਕ ਨਹੀਂ ਪਿਆ ਹੈਗਾ। ਤੇ ਇਹ 5-5, 5000 ਦੀਆਂ ਸ਼ੀਸ਼ੀਆਂ ਦਿੱਤੀਆਂ ਸੀਗੀਆਂ ਮਲਣੇ ਵਾਸਤੇ, ਪਰ ਕੋਈ ਫਰਕ ਨਹੀਂ ਪਿਆ। ਗੜਬੀਆਂ ਵੀ ਲਵਾ ਲਈਆਂ, ਕੁਛ ਨਹੀਂ ਫਰਕ ਪਿਆ। ਜਲੰਧਰ, ਲੁਧਿਆਣਾ ਕੋਈ ਨਹੀਂ ਛੱਡਿਆ ਹੈਗਾ ਏਰੀਆ। ਜਦੋਂ ਵੀ ਸਾਡੇ ਮੈਂਬਰ ਨੂੰ ਪ੍ਰੋਬਲਮ ਸੀ, ਦੁੱਖ ਵਿੱਚ ਤਾਂ ਬੰਦਾ ਹਰੇਕ ਜਗ੍ਹਾ ਭੱਜ ਜਾਂਦਾ। ਤੁਹਾਨੂੰ ਦੱਸ ਦਿੰਦੇ ਆ ਵੀ ਕਿਹੜੀ ਚੀਜ਼ ਤੋਂ ਆਰਾਮ ਆਉਂਦਾ ਏ। ਸਿਰਫ 50 ਕੁ ਰੁਪਏ ਦਾ ਖਰਚਾ। ਤੁਸੀਂ ਜ਼ਰੂਰ ਇਹ ਟਰਾਈ ਕਰਨਾ ਤੇ ਵੀਡੀਓ ਸ਼ੇਅਰ ਕਰ ਦੇਣਾ, ਕਿਸੇ ਦਾ ਪੁੰਨ ਹੋ ਜਾਵੇ। ਬਹੁਤ ਤਕਲੀਫ ਹੁੰਦੀ ਹੈ ਇਸ ਚੀਜ਼ ਵਿੱਚ। ਸਾਡਾ ਮੈਂਬਰ ਸੀ, ਬਹੁਤ ਤੜਫਦਾ ਹੁੰਦਾ ਸੀ, ਬਹੁਤ ਪ੍ਰੋਬਲਮ ਆਉਂਦੀ ਸੀ। ਹਾਂਜੀ, ਆਹ ਉਹ ਜਿਹੜੀਆਂ ਚੀਜ਼ਾਂ ਤੁਹਾਨੂੰ ਮੈਂ ਦੱਸਣ ਲੱਗੀ ਹਾਂ। ਇਹ ਹੈਗਾ ਅਰਜਨ, ਹਾਂਜੀ, ਇਹ ਹੈਗਾ ਅਰਜਨ ਸੱਕ, ਇਹ ਹੈਗੀ ਦਾਲਚੀਨੀ, ਇਹ ਹੈਗੀ ਅਲਸੀ, ਇਹ ਹੈਗਾ ਮੇਥੀ ਦਾਣਾ, ਇਹ ਮੇਥੀ ਦਾਣਾ ਬਰੀਕ ਹੈ ਦੇਖੋ, ਤੇ ਇਹ ਹੈਗੀ ਜਮੈਣ, ਸੌਂਫ, ਜਿਹਦੀ ਆਪਾਂ ਨੇ ਦਵਾਈ ਬਣਾ ਕੇ ਰੱਖਣੀ ਆ। ਕਿੱਦਾਂ ਲੈਣੀ ਆ, ਉਹ ਤੁਹਾਨੂੰ ਵੀਡੀਓ ਵਿੱਚ ਦੱਸ ਦਾਂਗੇ, ਵੀਡੀਓ ਨੂੰ ਜ਼ਰੂਰ ਦੇਖਣਾ। 15 ਦਿਨ ਦੇ ਵਿੱਚ ਆਰਾਮ ਆ ਜਾਏਗਾ ਤੁਹਾਨੂੰ ਸਾਰਿਆਂ ਨੂੰ, ਜਿਹਨੂੰ ਵੀ ਪ੍ਰੋਬਲਮ ਹੁੰਦੀ ਆ, ਖੂਨ ਗਾੜਾ ਹੁੰਦਾ, ਲੀਵਰ ਫੈਟੀ ਆ, ਇਸ ਦੇ ਨਾਲ ਹੀ ਆਰਾਮ ਆ ਜਾਏਗਾ। ਤੁਸੀਂ ਵੀਡੀਓ ਨੂੰ ਜ਼ਰੂਰ ਅੰਤ ਤੱਕ ਦੇਖਣਾ, ਕਿਸੇ ਦਾ ਭਲਾ ਹੋ ਜਾਵੇ। ਤਾਂ ਮੈਂ ਦਵਾਈ ਬਣਾਉਣ ਲੱਗੀ ਸੀ, ਤਾਂ ਮੈਂ ਵੀਡੀਓ ਸ਼ੇਅਰ ਕਰ ਦਿੰਦੀ ਹਾਂ ਤੁਹਾਡੇ ਨਾਲ। ਇਹ ਚੀਜ਼ਾਂ ਨਾਲ ਕੋਈ ਫਰਕ ਨਹੀਂ ਪਿਆ ਹੈਗਾ ਸਾਨੂੰ। ਦੇਖੋ, ਕਿੰਨੇ ਮਹਿੰਗੇ ਮਹਿੰਗੇ ਤੇਲ ਮਿਲੇ ਸਾਨੂੰ ਇਹ, ਪਰ 2-3 ਹਜ਼ਾਰ ਦਾ ਤਾਂ ਗੱਡੀ ਤੇਲ ਲੈ ਜਾਂਦੀ ਆ ਤੇ ਕੁਛ ਵੀ ਫਰਕ ਨਹੀਂ ਪਿਆ ਹੈਗਾ। ਜਿਹੜਾ ਬੰਦਾ ਟਾਈਮ ਵੇਸਟ ਕਰਦਾ, ਉਹ ਲੈਦਾ। ਇਸ ਤੋਂ ਬਿਹਤਰ ਹੈ ਆਪਣੇ ਘਰ ਬਣਾ ਕੇ ਜ਼ਰੂਰ ਟਰਾਈ ਕਰਨੀ ਤੁਸੀਂ। ਇਹ ਹੈਗੀ ਆ ਕਾਲੀ ਮਿਰਚ। ਕਾਲੀ ਮਿਰਚ ਵੀ ਆਪਾਂ ਨੇ ਵਿੱਚ ਗ੍ਰਾਈਂਡ ਕਰਨੀ ਆ, ਆਪਾਂ ਨੇ ਗ੍ਰਾਈਂਡਰ ਕਰਨੀ ਆ। ਤੇ ਇੱਕ ਹੈਗੀ ਸੁੰਡ, ਸੁੰਡ ਵੀ ਆਪਾਂ ਨੇ ਥੋੜੀ ਜਿਹੀ ਐਡ ਕਰ ਲੈਣੀ ਆ, ਕਿਉਂਕਿ ਖੂਨ ਨੂੰ ਪਤਲਾ ਕਰ ਦਿੰਦਾ। ਗਰਮੀ ਆਉਂਦੀ ਆ, ਅਟੈਕ ਲੋਕਾਂ ਨੂੰ ਬਹੁਤ ਹੁੰਦੇ ਆ, ਇਸ ਤੋਂ ਜ਼ਰੂਰ ਬਚਣਾ ਚਾਹੀਦਾ। ਤੇ ਆਪਾਂ ਨੇ ਦੋਨੋਂ ਚੀਜ਼ਾਂ ਪੀਸ ਲੈਣੀਆਂ। ਆਹ ਦੇਖੋ, ਇਹ ਦੋਨੋਂ, ਇਹ ਅਰਜਨ ਸੱਕ ਹੈ। ਪਹਿਲਾਂ ਅਰਦਾਸ ਕਰਨੀ ਪੈਂਦੀ ਆ ਅਰਜਨ ਸੱਕ ਲਿਆਉਣ ਤੋਂ ਪਹਿਲਾਂ। ਤੁਹਾਨੂੰ ਦੱਸਾਂਗੇ ਅਰਦਾਸ ਕੀ ਕਰਨੀ ਪੈਂਦੀ ਆ। ਜਦੋਂ ਵੀ ਅਰਜਨ ਸੱਕ ਲੈਣ ਜਾਣਾ ਤਾਂ ਇਹ ਆਪਣੇ ਮਨ 'ਚ ਅਰਦਾਸ ਕਰਕੇ ਜ਼ਰੂਰ ਜਾਣਾ ਹੈ ਜੀ। ਹਾਂਜੀ, ਆਪਾਂ ਨੇ ਸਾਰੀਆਂ ਚੀਜ਼ਾਂ ਪੀਸ ਲੈਣੀਆਂ।
ਹਾਂਜੀ, ਆਪਾਂ ਨੇ ਦਵਾਈਆਂ ਸਾਰੀਆਂ ਪੀਸ ਲਈਆਂ। ਹੁਣ ਆਪਾਂ ਇਹਨੂੰ ਲੈਣਾ ਕੋਸੇ ਪਾਣੀ ਨਾਲ। ਸਵੇਰ ਸ਼ਾਮ ਕੋਸੇ ਪਾਣੀ ਨਾਲ ਲੈ ਸਕਦੇ ਆ। ਤੁਹਾਡੀ ਬਲੌਕਸ ਹੁੰਦੀ ਆ ਨਾਸਾਂ ਦੀ, ਉਹ ਖੁੱਲ ਜਾਏਗੀ। ਖੂਨ ਗਾੜਾ ਹੋਵੇਗਾ, ਉਹ ਵੀ ਸੈੱਟ ਹੋ ਜਾਏਗਾ। ਲੀਵਰ ਫੈਟੀ, ਉਹ ਵੀ ਸੈੱਟ ਹੋ ਜਾਏਗਾ। ਤੇ ਮੈਂ ਤੁਹਾਨੂੰ ਦੱਸਿਆ ਸੀ ਅਰਦਾਸ ਕੀ ਕਰਨੀ ਹੈ। ਜਦੋਂ ਵੀ ਆਪਾਂ ਨੇ ਬਾਜ਼ਾਰ ਤੋਂ ਇਹ ਚੀਜ਼ਾਂ ਲੈ ਕੇ ਆਉਣੀਆਂ ਤਾਂ ਮਨ ਵਿੱਚ ਇੱਕ ਅਰਦਾਸ ਕਰਨੀ ਆ ਕਿ ਇਹ ਅਰਜਨ ਸੱਕ, ਇਹ ਅਰਜਨ ਸੱਕ, ਮੈਂ ਤੈਨੂੰ ਲੈਣ ਆਇਆ ਤੇ ਮੈਂ ਸੁਣਿਆ ਵੀ ਤੇਰੇ ਸੱਕ ਨਾਲ ਸਾਰੀ ਬਲੌਕਸ ਖੁੱਲ ਜਾਂਦੀ ਆ, ਸਾਰੇ ਮੈਂ ਠੀਕ ਹੋ ਜਾਂਦਾ, ਸਰੀਰ ਤੰਦਰੁਸਤ ਹੋ ਜਾਂਦਾ। ਇਹ ਅਰਦਾਸ ਕਰਕੇ ਤੁਸੀਂ ਲੈ ਕੇ ਆਉਣਾ ਜ਼ਰੂਰ ਅਰਜਨ ਸੱਕ ਨੂੰ। ਜੇ ਰਸਤੇ ਵਿੱਚ ਖੜਾ ਹੁੰਦਾ ਇਹਦਾ ਪੇੜ ਕੋਈ, ਤਾਂ ਉੱਥੇ ਵੀ ਇਹਨੂੰ ਛਿੱਲਣ ਤੋਂ ਪਹਿਲਾਂ, ਕੱਟਣ ਤੋਂ ਪਹਿਲਾਂ ਇਹੀ ਅਰਦਾਸ ਕਰਨੀ ਹੈ ਵੀ ਇਹ ਅਰਜਨ ਸੱਕ, ਮੈਂ ਤੁਹਾਨੂੰ ਲੈਣ ਆਇਆ, ਮੈਂ ਸੁਣਿਆ ਵੀ ਇਹਦੇ ਨਾਲ, ਤੁਹਾਡੇ ਸ਼ੱਕ ਨਾਲ, ਖਾਣ ਨਾਲ ਠੀਕ ਹੋ ਜਾਂਦੇ ਆ, ਬਲੌਕਸ ਖੁੱਲ ਜਾਂਦੀ ਆ, ਮੈਂਬਰ ਤੰਦਰੁਸਤ ਹੋ ਜਾਂਦਾ। ਇਹ ਅਰਦਾਸ ਕਰਕੇ ਤੁਸੀਂ ਜ਼ਰੂਰ ਲਿਆਉਣਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।